ਹੈਲੋ ਜੀ, ਸਤਿ ਸ਼੍ਰੀ ਅਕਾਲ। Dashing Punjabi Suit ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਆ। ਹੋਪਫੁਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਨਵੇਂ ਸੂਟਸ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਆਪਾਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਕਾਫੀ ਸੋਹਣੇ ਸੋਹਣੇ ਸੂਟ ਦਿਖਾਏ ਸੀਗੇ। ਅੱਜ ਆਪਾਂ ਹੋਰ ਵੀ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਹੈਂਡਵਰਕ ਦੇ ਸੂਟ ਹੈ ਜੀ, ਮੈਰਿਜ ਫੰਕਸ਼ਨਸ ਹੈ ਜਿਹੜੇ, ਪਾਰਟੀਆਂ ਵਗੈਰਾ ਸ਼ੁਰੂ ਹੋ ਚੁੱਕੀਆਂ ਨੇ। ਸੋ ਆਪਾਂ ਉਹਦੇ ਲਈ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ, ਬਿਲਕੁਲ ਡਿਫਰੈਂਟ ਮਾਰਕੀਟ ਨਾਲੋਂ ਹਟ ਕੇ ਆਪਾਂ ਜਿਹੜੇ ਤੁਹਾਡੇ ਲਈ ਡਿਜ਼ਾਈਨ ਲੈ ਕੇ ਆਵਾਂਗੇ, ਸੋਹਣੇ ਸੋਹਣੇ ਸੂਟ ਲੈ ਕੇ ਆਵਾਂਗੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ, ਪਿਓਰ ਕਰੇਪ ਦਾ ਸੂਟ ਹੈ ਜੀ। ਇਹ ਬਹੁਤ ਸੋਹਣਾ ਸੂਟ ਰੈਡੀ ਹੋਇਆ। ਤੁਸੀਂ ਸੂਟ ਦੀ ਨੈਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਸੋ ਇਹ ਨੈਕ ਆ ਗਈ ਇਹਦੀ। ਸੋ ਇਦਾਂ ਦੋ ਕਲੀਆਂ ਪਾ ਕੇ ਆ ਆਪਾਂ ਇਦਾਂ ਨੂੰ ਡਿਜ਼ਾਈਨ ਕੀਤਾ। ਸੋ ਇਹ ਘੇਰੇ ਦੇ ਉੱਪਰ ਦੋ ਅੰਬੀਆਂ ਬਣੀਆਂ ਹੋਈਆਂ ਇਦਾਂ, ਤੇ ਆਹ ਘੇਰੇ ਦੇ ਉੱਪਰ ਵਰਕ ਆਏਗਾ। ਬਹੁਤ ਸੋਹਣਾ ਸੂਟ ਰੈਡੀ ਹੋਇਆ ਇਹ। ਸੋ ਪੂਰਾ ਤੁਹਾਨੂੰ ਮੈਂ ਵਰਕ ਦਿਖਾਨੀ ਹਾਂ ਜੀ ਇਹਦਾ, ਪ੍ਰੋਪਰ ਵਰਕ ਤੁਸੀਂ ਦੇਖੋ। ਸੋ ਇਹਦੀ ਸਲੀਵਸ ਦਿਖਾਨੀ ਹਾਂ ਮੈਂ ਤੁਹਾਨੂੰ, ਸਲੀਵਸ ਤਾਂ ਬਹੁਤ ਸੋਹਣੀਆਂ ਰੈਡੀ ਹੋਈਆਂ ਨੇ। ਸੋ ਵਰਕ ਦੇਖੋ ਜੀ ਕਿੰਨਾ ਸੋਹਣਾ ਹੋਇਆ ਸਲੀਵਸ ਤੇ। ਸੋ ਕਰਵਾ ਚੌਥ ਆ ਰਿਹਾ ਅੱਗੇ, ਆਪਾਂ ਕਰਵਾ ਚੌਥ ਲਈ ਹੀ ਰੈਡੀ ਕੀਤੇ ਨੇ। ਸੋ ਇਦਾਂ ਦੇ ਸੂਟ ਆਪਣੇ ਕਸਟਮਰ ਦੀ ਕਾਫੀ ਡਿਮਾਂਡ ਆ ਰਹੀ ਸੀ ਆਪਣੇ ਕੋਲੇ। ਸੋ ਸੋਹਣੇ ਸੋਹਣੇ ਸੂਟਸ ਆਪਾਂ ਉਹਨਾਂ ਲਈ ਲੈ ਕੇ ਆਏ ਹਾਂ। ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਿਲਕੁਲ ਡਿਫਰੈਂਟ ਕਨਸੈਪਟ ਹੈ ਜੀ ਇਹ। ਸੋ ਇਹਦੀ ਵਰਕ ਹੈ ਜਿਹੜੀ ਬਾਟਮ ਦੇ ਉੱਪਰ ਵੀ ਬਹੁਤ ਸੋਹਣਾ ਹੋਇਆ ਹੋਇਆ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ ਤੇ ਵਰਕ ਉਸ ਤੋਂ ਵੀ ਜ਼ਿਆਦਾ ਸੋਹਣਾ ਹੋਇਆ ਹੋਇਆ ਇਸ ਦੇ ਉੱਪਰ। ਫੁੱਲ ਹੈਵੀ ਫੰਕਸ਼ਨਲ ਸੂਟ ਹੈ ਜੀ ਇਹ। ਸਟਿਚ ਹੋਣ ਤੋਂ ਬਾਅਦ ਤਾਂ ਬਹੁਤ ਸੋਹਣਾ ਸਟਿਚ ਹੋਏਗਾ ਇਹ ਸੂਟ। ਪਿਓਰ ਕਰੇਪ ਦੀ ਹੀ ਬਾਟਮ ਹੈ। ਸੋ ਪਿਓਰ ਚਨੂਨ ਦਾ ਆਪਾਂ ਇਹਨਾਂ ਦੁਪੱਟਾ ਰੈਡੀ ਕੀਤਾ। ਦੁਪੱਟਾ ਤਾਂ ਉਸ ਬਹੁਤ ਸੋਹਣਾ ਰੈਡੀ ਹੋਇਆ। ਦੁਪੱਟਾ ਦੀ ਤੁਸੀਂ ਲੈਸ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣੀ ਲੈਸ ਲੱਗੀ ਹੋਈ ਹੈ। ਸੋ ਇਦਾਂ ਜਿਹੜੇ ਆਪਾਂ ਫਲਾਵਰਸ ਇਹਦੇ ਕਾਰਨਰ ਦੇ ਉੱਪਰ ਪਾਏ ਆ ਔਰ ਸੈਂਟਰ ਦੇ ਵਿੱਚ ਵੀ ਇਹਦੇ ਆਪਾਂ ਜਿਹੜੇ ਫਲਾਵਰਸ ਪਾਏ ਹੋਏ ਨੇ। ਫੁੱਲ ਦੁਪੱਟਾ ਜਿਹੜਾ ਸਾਰਾ ਹੀ ਵਰਕ ਹੋਇਆ ਹੋਇਆ ਦੁਪੱਟੇ ਦੇ ਉੱਪਰ। ਪੂਰਾ 2.5 ਮੀਟਰ ਦਾ ਪੂਰਾ ਵੱਡਾ ਖੁੱਲਾ ਡੁੱਲਾ ਦੁਪੱਟਾ ਹੈ। ਸੋ ਬਹੁਤ ਸੋਹਣਾ ਸੂਟ ਬਣੇਗਾ ਸਟਿਚ ਹੋਣ ਤੋਂ ਬਾਅਦ ਇਹ। ਸੋ ਤੁਸੀਂ ਪ੍ਰੋਪਰ ਵਰਕ ਦੇਖ ਸਕਦੇ ਹੋ।
ਸੋ ਬਹੁਤ ਘੱਟ ਰੇਂਜ ਦੇ ਵਿੱਚ ਆਪਾਂ ਸੂਟ ਰੈਡੀ ਕੀਤਾ ਹੈ। ਕਰਵਾ ਚੌਥ ਲਈ ਆਪਾਂ ਸਪੈਸ਼ਲ ਆਫਰ ਲਗਾਈ ਹੋਈ ਹੈ ਵਾਲੇ ਸੂਟਾਂ ਦੀ। ਸੋ ਆਪਾਂ ਤੁਹਾਨੂੰ ਬਹੁਤ ਘੱਟ ਰੇਂਜ ਦੇ ਵਿੱਚ ਇਹ ਵਾਲੇ ਸੂਟ ਦਵਾਂਗੇ। ਸੋ ਇਹ ਵਾਲਾ ਸੂਟ ਤੁਸੀਂ ਬਾਏ ਕਰਨਾ ਹੋਇਆ ਤਾਂ ਸਾਨੂੰ ਸਾਡਾ WhatsApp number ਦੇ ਉੱਪਰ ਤੁਸੀਂ ਜਿਹੜਾ 7814942347 ਦੇ ਉੱਪਰ ਮੈਸੇਜ ਕਰਕੇ ਤੁਸੀਂ ਆਪਣਾ ਜਿਹੜਾ ਆਰਡਰ ਬੁੱਕ ਕਰ ਦਿਓ। ਨੈਕਸਟ ਸੂਟ ਤੁਹਾਨੂੰ ਦਿਖਾਉਂਦੇ ਆ, ਪਿਓਰ ਸ਼ਿਮਰ ਦਾ ਸੂਟ। ਇਹ ਵੀ ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਸੋ ਇਹ ਜਿਹੜੇ ਸੂਟ ਆਪਾਂ ਕਿਸੇ ਕਸਟਮਰ ਦੇ ਰੈਡੀ ਕੀਤੇ, ਸੋ ਆਪਾਂ ਅਮਰੀਕਾ ਦੇ ਵਿੱਚ ਉਹਨਾਂ ਨੂੰ ਸੂਟ ਭੇਜਣੇ ਆ। ਸੋ ਉਹਨਾਂ ਨੇ ਮੈਰਿਜ ਫੰਕਸ਼ਨ ਲਈ ਆਪਣੇ ਸੂਟ ਰੈਡੀ ਕਰਵਾਏ ਨੇ। ਇਹ ਵਾਲਾ ਜਿਹੜਾ ਇਹਦਾ ਫਰੰਟ ਆਏਗਾ, ਪਿਓਰ ਸ਼ਿਮਰ ਦੇ ਉੱਪਰ ਰੈਡੀ ਹੋਇਆ ਸੂਟ ਇਹ। ਸੋ ਇਹਦਾ ਵਰਕ ਵੀ ਤੁਸੀਂ ਘੇਰੇ ਦਾ ਵਰਕ ਦੇਖੋ ਜੀ ਕਿੰਨਾ ਸੋਹਣਾ ਹੋਇਆ ਹੋਇਆ। ਪ੍ਰੋਪਰ ਆਪਾਂ ਸਿੱਪੀ, ਮੋਤੀ, ਕਟਦਾਣਾ ਸਾਰਾ ਕੁਝ ਇਹਦੇ ਵਿੱਚ ਆਪਾਂ ਯੂਜ਼ ਕੀਤਾ ਹੋਇਆ। ਵਿੱਚ ਵਿੱਚ ਆਪਾਂ ਥ੍ਰੈਡ ਵੀ ਯੂਜ਼ ਕੀਤਾ ਹੋਇਆ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ ਇਹ। ਸੋ ਸਲੀਵਸ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ। ਇਹ ਵਾਲਾ ਸਲੀਵਸ ਦੇ ਉੱਪਰ ਆਏਗਾ। ਸੋ ਬਾਟਮ ਹੈ ਜਿਹੜੀ ਇਹਦੀ ਪਿਓਰ ਕਰੇਪ ਦੀ ਆਏਗੀ। ਬਾਟਮ ਹੈ ਜਿਹੜੀ ਇਹਦੀ ਪਲੇਨ ਹੋਏਗੀ। ਇਹ ਵਾਲਾ ਬਾਟਮ ਦਾ ਕੱਪੜਾ ਆ ਗਿਆ ਜੀ ਇਹਦਾ। ਸੋ ਇਹਦਾ ਦੁਪੱਟਾ ਤਾਂ ਇਸ ਤੋਂ ਵੀ ਜ਼ਿਆਦਾ ਸੋਹਣਾ ਰੈਡੀ ਹੋਇਆ ਵਾ, ਡਿਫਰੈਂਟ। ਆਪਾਂ ਸੂਟ ਦੇ ਵਿੱਚ ਜਿਹੜਾ ਕਲਰ ਯੂਜ਼ ਕੀਤਾ ਹੈ ਵਰਕ ਦੇ ਵਿੱਚ ਥ੍ਰੈਡ ਦਾ, ਸੋ ਉਸੇ ਆਪਾਂ ਉਹਦੇ ਨਾਲ ਦਾ ਹੀ ਦੁਪੱਟਾ ਰੈਡੀ ਕੀਤਾ। ਮੈਂ ਤੁਹਾਨੂੰ ਪ੍ਰੋਪਰ ਦਿਖਾਉਂਦੀ ਹਾਂ। ਦੁਪੱਟਾ ਇਹਦਾ ਆਪਾਂ ਚਾਰ ਕਲਰ ਦੇ ਨਾਲ ਜਿਹੜਾ ਉਹਨੂੰ ਤਿਆਰ ਕੀਤਾ। ਦੇਖੋ ਜੀ, ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ ਹੋਇਆ ਇਸਦਾ। ਦੁਪੱਟੇ ਦੇ ਉੱਪਰ ਵੀ ਪ੍ਰੋਪਰ ਵਰਕ ਕੀਤਾ ਹੋਇਆ ਹੈ, ਸਾਈਡਾਂ ਚਾਰੋਂ ਸਾਈਡ ਜਿਹੜਾ ਆਪਾਂ ਕੱਟ ਵਰਕ ਕੀਤਾ ਹੋਇਆ ਇਹਦੇ ਤੇ ਪ੍ਰੋਪਰ ਸੈਂਟਰ ਦੇ ਵਿੱਚ ਵੀ ਇਹਦੇ ਵਰਕ ਹੋਇਆ ਹੋਇਆ। ਕੋਈ ਆਪਾਂ ਇਹਦੇ ਉੱਪਰ ਲੇਸ ਨਹੀਂ ਯੂਜ਼ ਕੀਤੀ, ਸਾਰਾ ਹੀ HANDWORK ਹੋਇਆ ਹੋਇਆ। ਸੋ ਤੁਹਾਨੂੰ ਮੈਂ ਦੁਪੱਟਾ ਦਿਖਾ ਰਹੀ ਹਾਂ ਜੀ, ਤਾਂ ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਹੈ। ਸੋ ਜਿੱਦਾਂ ਆਪਾਂ ਸੂਟ ਦੇ ਵਿੱਚ ਜਿਹੜੇ ਕਲਰਸ ਹੈਗੇ ਨੇ ਜੀ, ਜਿੱਦਾਂ ਗ੍ਰੀਨ ਹੋ ਗਿਆ, ਪਿੰਕ ਹੋ ਗਿਆ, ਸੋ ਆਪਾਂ ਉਹੀ ਕਲਰ ਹੈ ਜਿਹੜੇ ਦੁਪੱਟੇ ਦੇ ਵਿੱਚ ਯੂਜ਼ ਕੀਤੇ ਹੋਏ ਨੇ। ਸੋ ਇਹ ਵਾਲਾ ਸੂਟ ਵੀ ਤੁਸੀਂ ਜੇ ਬਾਏ ਕਰਨਾ, ਸੇਮ ਆਪਾਂ ਤੁਹਾਨੂੰ ਸੇਮ ਵੀ ਬਹੁਤ ਘੱਟ ਦਿਨਾਂ ਦੇ ਵਿਦਇਨ 3 ਜਾਂ 4 ਡੇਜ਼ ਦੇ ਵਿੱਚ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਤੁਹਾਡੇ ਘਰ ਭਿਜਵਾ ਦੇਵਾਂਗੇ। ਨੈਕਸਟ ਸੂਟ ਆ ਗਿਆ ਜੀ ਪਿੰਕ ਕਲਰ।
ਸੋ ਇਹ ਵੀ ਬਹੁਤ ਸੋਹਣਾ ਕਲਰ ਰੈਡੀ ਹੋਇਆ ਹੋਇਆ। ਇਹ ਕਲਰ ਤਾਂ ਸਪੈਸ਼ਲ ਕਸਟਮਰ ਔਨ ਡਿਮਾਂਡ ਆਪਾਂ ਤਿਆਰ ਕੀਤਾ ਜੀ। ਸੋ ਤੁਸੀਂ ਇਹਦਾ ਵਰਕ ਚੈੱਕ ਕਰੋ। ਸੋ ਤੁਹਾਨੂੰ ਪਹਿਲਾਂ ਇਹਦੇ ਮੈਂ ਨੈਕ ਦੇ ਉੱਪਰ ਵਰਕ ਦਿਖਾ ਰਹੀ ਹਾਂ। ਇਹ ਜਿਹੜਾ ਇਹਦਾ ਵਰਕ ਹੈ, ਪਿਓਰ ਔਰਗੈਂਜ਼ਾ ਦੇ ਉੱਤੇ ਰੈਡੀ ਹੋਇਆ। ਸੋ ਬਹੁਤ ਸੋਹਣਾ ਸੂਟ ਰੈਡੀ ਹੋਇਆ ਵਾ ਇਹ ਵਾਲਾ। ਸੋ ਇਹਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਹੈਂਡ ਵਰਕ ਹੋਇਆ, ਗਲੇ ਦੇ ਉੱਪਰ ਵਰਕ ਹੋਇਆ ਹੋਇਆ, ਪਲੱਸ ਇਹਦੇ ਫਰੰਟ ਦੇ ਉੱਪਰ ਹੈ ਸਾਰਾ ਇਹ ਘੇਰੇ ਦੇ ਉੱਪਰ ਕੰਮ ਆਏਗਾ ਇਹਦਾ। ਸੋ ਇਹਦੀ ਜਿਹੜੀ ਬਾਟਮ ਦੇ ਉੱਪਰ ਹੈ, ਜਿਹੜਾ ਬਾਟਮ ਦੇ ਉੱਪਰ ਵੀ ਵਰਕ ਹੋਇਆ ਹੋਇਆ। ਸੋ ਸਲੀਵਸ ਦੇ ਉੱਪਰ ਵੀ ਤੁਹਾਨੂੰ ਵਰਕ ਦਿਖਾ ਰਹੀ ਹਾਂ ਮੈਂ ਇਹਦਾ। ਸਲੀਵਸ ਉੱਪਰ ਇਹਦਾ ਵਰਕ ਹੋਇਆ ਹੋਇਆ ਇਹਦੀ। ਸੋ ਬਾਟਮ ਵੀ ਬਹੁਤ ਸੋਹਣੀ ਰੈਡੀ ਹੋਈ ਵੀ ਹੈ ਇਹਦੀ। ਬਾਟਮ ਦੇ ਉੱਪਰ ਵੀ ਬਹੁਤ ਜ਼ਿਆਦਾ ਵਧੀਆ ਵਰਕ ਹੋਇਆ ਹੋਇਆ। ਸੋ ਇਹ ਪਿਓਰ ਔਰਗੈਂਜ਼ਾ ਦੇ ਉੱਪਰ ਕਰੇਪ ਦੀ ਪਿਓਰ ਬਾਟਮ ਆਏਗੀ, ਪਿਓਰ ਕਰੇਪ ਦੀ, ਤੇ ਦੁਪੱਟਾ ਵੀ ਪਿਓਰ ਔਰਗੈਂਜ਼ਾ ਦਾ ਇਹਦਾ। ਕਲਰ ਬਹੁਤ ਸੋਹਣਾ ਜੀ, ਪਿੰਕ ਕਲਰ ਹੈ, ਬਹੁਤ ਪਿਆਰਾ ਪਿੰਕ ਸ਼ੇਡ ਹੈ ਇਹ। ਦੁਪੱਟੇ ਦੇ ਉੱਪਰ ਵੀ ਚਾਰੋਂ ਸਾਈਡ ਕੱਟ ਵਰਕ ਹੋਇਆ ਹੋਇਆ, ਪਲੱਸ ਜਿਹੜੀਆਂ ਸਾਈਡ ਸੈਂਟਰ ਦੇ ਵਿੱਚ ਆਪਾਂ ਇੱਦਾਂ ਬੁੱਟੀਆਂ ਬਣਾਈਆਂ ਹੋਈਆਂ ਇਹਦੇ ਸਾਰੇ ਦੁਪੱਟੇ ਦੇ ਵਿੱਚ ਹੀ ਆਉਣਗੀਆਂ ਇੱਦਾਂ। 2.5 ਮੀਟਰ ਦਾ ਦੁਪੱਟਾ ਹੋਏਗਾ, ਬਹੁਤ ਸੋਹਣਾ ਖੁੱਲ੍ਹਾ ਡੁੱਲਾ। ਸੋ ਇਹ ਸੇਮ ਸੂਟ ਵੀ ਤੁਹਾਨੂੰ ਮਿਲ ਜਾਏਗਾ। ਸੋ ਅੱਜ ਦੇ ਸੂਟ ਤੁਹਾਨੂੰ ਕਿਵੇਂ ਲੱਗੇ, ਸੋ ਮੈਸੇਜ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਤੇ ਹੋਰ ਵੀ ਕਿਸੇ ਤਰ੍ਹਾਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਅੱਜ ਲਈ ਧੰਨਵਾਦ।